ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਹੋਪ ਸੋ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਣੇ ਐਗਜ਼ਾਮ ਦੀ ਪ੍ਰੀਪਰੇਸ਼ਨ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। Thank you so ਮੱਚ। ਤੁਸੀਂ ਜੋ ਵੀ ਅਸੀਂ ਸੀਰੀਜ਼ ਲੈ ਕੇ ਆਉਂਦੇ ਹਾਂ ਜਾਂ ਜੋ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਹਾਂ, ਉਹਦਾ ਬਹੁਤ ਵਧੀਆ ਯੂਜ਼ ਕਰਦੇ ਹੋ, ਬਹੁਤ ਵਧੀਆ ਸਤਿਕਾਰ ਕਰਦੇ ਹੋ, ਉਹਦਾ ਬਹੁਤ ਬਹੁਤ thank you. ਅੱਜ ਆਪਾਂ ਜਿਹੜੀ ਮੇਨ ਗੱਲ ਕਰਾਂਗੇ, ਉਹ Punjab police constable ਦੋ ਹਜ਼ਾਰ ਪੱਚੀ ਦੇ ਐਗਜ਼ਾਮ ਤੇ ਕਰਾਂਗੇ। ਤਾਂ ਦੇਖੋ, ਦੋ ਹਜ਼ਾਰ ਪੱਚੀ ਐਗਜ਼ਾਮ, ਬਹੁਤ ਸਾਰੇ ਬੱਚਿਆਂ ਦੀ ਕੁਐਰੀਜ਼ ਇਹ ਵੀ ਸੀ ਕਿ ਐਗਜ਼ਾਮ ਕਦੋਂ ਹੋ ਸਕਦਾ ਹੈ। ਆਪਾਂ ਉਹਦੇ ਤੇ ਵੀ ਗੱਲ ਕਰਾਂਗੇ। ਪੇਪਰ ਦੇ ਵਿੱਚ ਪੈਟਰਨ ਕੀ ਰਹਿੰਦਾ ਹੈ, T C S paper conduct ਕਰਵਾ ਰਹੀ ਹੈ। ਦੇਖੋ, T C S ਇਕੱਲੀ Punjab police constable ਦਾ ਪੇਪਰ ਕੰਡਕਟ ਨਹੀਂ ਕਰਵਾਉਂਦੀ, S S C, railway, banking, ਇਹਨਾਂ ਸਭ ਦੇ ਐਗਜ਼ਾਮ ਵੀ T C S ਹੀ ਕੰਡਕਟ ਕਰਵਾਉਂਦੀ ਹੈ। ਤਾਂ ਰੇਲਵੇ ਤੇ S S C ਦਾ ਜਿਹੜਾ ਐਗਜ਼ਾਮ ਪੈਟਰਨ ਹੈ, ਉਹ Punjab police constable ਨਾਲ ਪੂਰੀ ਪੂਰਾ ਮੈਚ ਖਾਂਦਾ ਹੈ। ਤਾਂ ਆਪਾਂ ਦੇਖਾਂਗੇ ਕਿ Punjab police constable ਦੇ ਐਗਜ਼ਾਮ ਨੂੰ ਆਪਾਂ ਕਿਵੇਂ ਹੈਂਡਲ ਕਰ ਸਕਦੇ ਹਾਂ। ਪਹਿਲੀ ਵਾਰ ਚ ਕਰੈਕ ਕਰਨ ਦਾ ਸੁਪਰ ਫਾਰਮੂਲਾ ਅੱਜ ਆਪਾਂ ਦੇਖਾਂਗੇ। ਬਟ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਬੱਚੇ, ਹੋਲਾ ਮਹੱਲਾ ਆ ਰਿਹਾ, ਹੋਲੀ ਆ ਰਹੀ ਹੈ। ਕਹਿੰਦੇ ਲੋਕਾਂ ਦੀ ਆ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਇੱਕ ਤਾਂ ਉਹ ਚੀਜ਼ ਤੇ ਇੱਕ ਹੋਲੀ ਆ ਰਹੀ ਹੈ ਵੀ, ਠੀਕ ਹੈ। ਤੇ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹੋਲੀ ਵੀ ਆ ਰਹੀ ਹੈ, ਹੋਲਾ ਮਹੱਲਾ ਵੀ ਆ ਰਿਹਾ ਹੈ। ਤੇ ਇੱਥੇ ਇੱਕ ਚੀਜ਼ ਤੁਸੀਂ ਦੇਖੋ ਕਿ ਬੱਚੇ, ਆਪਾਂ ਇੱਕ ਸੀਰੀਜ਼ Punjab police constable ਜਨੂਨ ਵਰਦੀ ਦਾ ਬੈਚ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਹੈ। ਪਹਿਲੀ ਗੱਲ ਤਾਂ ਇਹ ਆਪਾਂ ਤੁਹਾਨੂੰ ਦੱਸ ਦਿੰਨੇ ਆ, ਵੈਸੇ ਉਹਦਾ ਪ੍ਰਾਈਸ ਹੈ ਚੌਦਾਂ ਸੌ ਨੜਿਨਵੇਂ, ਬਟ ਹੁਣ ਆਪਾਂ ਉਹਦਾ ਪ੍ਰਾਈਸ ਕਰ ਰੱਖਿਆ ਹੈ ਨੌ ਸੌ ਨੜਿਨਵੇਂ ਦਾ। ਇਹ ਹੋਲੀ ਤੱਕ ਹੈ, ਠੀਕ ਹੈ, ਹੋਲੀ ਤੱਕ ਇਹ ਹੈ। ਤਾਂ ਤੁਸੀਂ ਨੌ ਸੌ ਨੜਿਨਵੇਂ ਵਾਲਾ ਬੈਚ ਲੈ ਕੇ ਹੁਣੇ ਤੋਂ ਤਿਆਰੀ ਸ਼ੁਰੂ ਕਰ ਦਿਓ। ਬਹੁਤ ਵਧੀਆ ਪ੍ਰੀਪਰੇਸ਼ਨ ਅਸੀਂ ਕਰਵਾਵਾਂਗੇ। ਤੁਸੀਂ ਐਵੇਂ ਦੇਖ ਲਓ ਕਿ ਮੈਮ ਹੋਰ ਹੁਣ ਵੀ ਸਾਰੀਆਂ ਵਧੀਆ ਤਿਆਰੀ ਕਰ ਰਹੇ ਹੈ ਤੁਹਾਡਾ ਪੇਪਰ ਕਰੈਕ ਕਰਵਾਉਣ ਵਿੱਚ। ਤਾਂ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਅਸੀਂ ਪ੍ਰੀਪਰੇਸ਼ਨ ਕਰਵਾਵਾਂਗੇ। ਪ੍ਰੈਕਟਿਸ, ਪੀਡੀਐਫ, ਕਲਾਸਿਸ ਤਾਂ ਮਿਲਣਗੀਆਂ ਮਿਲਣਗੀਆਂ। ਬਹੁਤ ਸਾਰੇ ਬੱਚਿਆਂ ਦੀ ਕੁਐਰੀਜ਼ ਹੈ ਕਿ ਆਨਲਾਈਨ ਕਲਾਸਿਸ ਹੋਣਗੀਆਂ ਮੈਮ? ਤਾਂ ਦੇਖੋ, ਜਿਹੜੇ ਬੱਚੇ ਆਨਲਾਈਨ ਨਹੀਂ ਦੇਖ ਸਕਦੇ, ਉਹ ਆਫਲਾਈਨ ਜਦੋਂ ਮਰਜ਼ੀ ਦੇਖ ਲੈਣ। ਯਾਨੀ ਕਿ ਲਾਈਵ ਕਲਾਸਿਸ ਨਹੀਂ ਦੇਖ ਸਕਦੇ, ਤਾਂ ਉਹ ਬੱਚੇ ਜਦੋਂ ਮਰਜ਼ੀ ਆਨਲਾਈਨ ਜਾ ਕੇ ਐਪ ਤੇ ਜਾ ਕੇ ਕਲਾਸ ਖੋਲ ਕੇ ਦੇਖ ਸਕਦੇ, ਟਿਲ ਜਦੋਂ ਤੱਕ ਕੋਰਸ ਦੀ ਵੈਲਿਡਿਟੀ ਰਹਿੰਦੀ ਹੈ। ਜਿੱਦਾਂ ਮੈਂ ਅੱਜ ਲਾਈਵ ਕਲਾਸ ਲੈ ਲਈ, ਤਾਂ ਮਰਜ਼ੀ ਜਦੋਂ ਉਹ ਦੇਖ ਸਕਦੇ, ਜਦੋਂ ਉਹਨਾਂ ਕੋਲੇ ਫ੍ਰੀ ਟਾਈਮ ਹੁੰਦਾ ਹੈ, ਠੀਕ ਹੈ। ਤੇ ਕੋਰਸ ਦੀ ਵੈਲਿਡਿਟੀ ਜਿਹੜੀ ਰਹੂਗੀ, ਨੌ ਸੌ ਨੜਿਨਵੇਂ ਦੇ ਵਿੱਚ ਤੁਸੀਂ ਛੇ ਮਹੀਨੇ ਪੜ੍ਹ ਸਕਦੇ ਹੋ। ਕਿੰਨੇ ਵੀ? ਛੇ ਮੰਥ ਪੜ੍ਹ ਸਕਦੇ ਹੋ। ਹੁਣ ਇਨ ਦਾ ਸੈਂਸ ਬਹੁਤ ਸਾਰੇ ਬੱਚੇ ਐਵੇਂ ਦੇ ਹੁੰਦੇ ਆ ਜਿਨ੍ਹਾਂ ਨੂੰ ਵਿੱਚ ਦੋ ਤਿੰਨ ਮਹੀਨੇ ਕੋਈ ਗੜਬੜ ਹੋ ਜਾਂਦੀ ਹੈ ਜਾਂ ਪੜ੍ਹ ਨਹੀਂ ਸਕਦੇ, ਤਾਂ ਉਹਨਾਂ ਦੀ ਕੋਰਸ ਵੈਲਿਡਿਟੀ ਵੀ ਐਕਸਟੈਂਡ ਕਰ ਦਿੰਨੇ ਆ ਅਸੀਂ, ਠੀਕ ਹੈ। ਤਾਂ ਇਹ ਤਾਂ ਅਸੀਂ ਆਪਣੀ ਤਿੰਨ ਸੌ ਸੱਠ job target application ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਰੱਖਿਆ ਹੈ।
ਤੁਸੀਂ ਜਾ ਕੇ three sixty job target application download ਕਰੋ ਤੇ ਬੈਚ ਪਰਚੇਜ ਕਰੋ, ਜਨੂਨ ਵਰਦੀ ਵਰਦੀ ਦਾ ਪੇਡ ਕੋਰਸਿਸ ਵਿੱਚ ਆਊਗਾ, ਠੀਕ ਹੈ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਕਿ T C S ਜਿਹੜੀ ਹੈ ਉਹ ਐਗਜ਼ਾਮ ਕੰਡਕਟ ਕਰਵਾਉਂਦੀ ਹੈ, ਠੀਕ ਹੈ, ਉਹ ਕਿਵੇਂ ਕੰਡਕਟ ਕਰਵਾਉਂਦੀ ਹੈ ਐਗਜ਼ਾਮ? ਤਾਂ ਦੇਖੋ, T C S ਦਾ ਜਿਹੜਾ ਐਗਜ਼ਾਮ ਪੈਟਰਨ ਹੈ ਨਾ, ਆਪਣੇ ਕੋਲੇ ਜਿਹੜੇ ਸਬਜੈਕਟ ਨੇ ਆਪਾਂ ਉਹਨਾਂ ਤੇ ਗੱਲ ਕਰਾਂਗੇ। G K G S, math ਹੋ ਗਿਆ, ਰੀਜ਼ਨਿੰਗ ਹੋ ਗਿਆ ਜੀ, ਠੀਕ ਹੈ, ਇੰਗਲਿਸ਼ ਹੋ ਗਿਆ ਤੇ ਆਪਣੇ ਕੋਲ ਹੋ ਗਈ ਜੀ ਪੰਜਾਬ ਜੀਕੇ, ਠੀਕ ਹੈ। ਹੁਣ ਜੀਕੇ ਜੀਐਸ ਦੇ ਪੋਰਸ਼ਨ ਦੇ ਨਾਲ ਆਪਾਂ ਇੱਕ ਚੀਜ਼ ਹੋਰ ਜੋੜਦੇ ਹਾਂ ਜੀ, ਪੰਜਾਬ ਜੀਕੇ। ਇੱਥੇ ਹੀ ਆਪਾਂ ਜੋੜ ਲੈਨੇ ਆ ਜੀ ਆਪਣੀ ਕਰੰਟ ਅਫੇਅਰ, ਠੀਕ ਹੈ। ਹੁਣ ਤੁਸੀਂ ਇੱਕ ਚੀਜ਼ ਸੋਚ ਕੇ ਚੱਲੋ, ਇੱਕ ਚੀਜ਼ ਆਪਾਂ ਇੱਥੇ ਦੇਖਦੇ ਹਾਂ ਜੀ, ਪੰਜਾਬੀ ਜੀਕੇ ਜੀਐਸ ਦੀ ਜੇ ਮੈਂ ਇੱਥੇ ਗੱਲ ਕਰਾਂ, ਸਭ ਤੋਂ ਪਹਿਲਾਂ ਜੀਕੇ ਜੀਐਸ ਦੀ ਜੇ ਮੈਂ ਗੱਲ ਕਰਾਂ ਤਾਂ ਸਟੈਟਿਕ ਜੀਕੇ ਬਹੁਤ ਜ਼ਿਆਦਾ ਫੇਵਰੇਟ ਕਨਸੈਪਟ ਹੈਗਾ ਜੀ। ਕਿਸ ਦਾ? T C S ਦਾ। ਮੈਂ ਜਿੰਨਾ ਕਹਿ ਲਾ, ਜਿੱਦੇ ਜੇ ਤੁਸੀਂ ਪੜ੍ਹ ਕੇ ਜਾ ਰਹੇ ਹੋ, ਇੰਡੀਆ ਜੀਕੇ ਪੜ੍ਹ ਕੇ ਜਾ ਰਹੇ ਹੋ, ਤੇ ਇੰਡੀਆ ਜੀਕੇ ਦੇ ਵਿੱਚ ਸਿਰਫ ਤੁਸੀਂ ਸਟੈਟਿਕ ਜੀਕੇ ਤੇ ਕਰੰਟ ਅਫੇਅਰ ਵੀ ਕਰ ਲੈਂਦੇ ਹੋ ਨਾ, ਤਾਂ ਤੁਸੀਂ ਬਹੁਤ ਵਧੀਆ ਸਕੋਰ ਜਿਹੜਾ ਉਹ ਕਰਦੇ ਹੋ। ਤਾਂ ਆਪਾਂ ਇੱਕ ਅੱਡ ਤੋਂ ਸਟ੍ਰੈਟਜੀ ਬਣਾਈ ਹੈ। ਦੇਖੋ, ਤੁਸੀਂ ਪੀ ਟ੍ਰਿਪਲ ਐਸ ਬੀ ਲਈ ਪੜ੍ਹ ਰਹੇ ਹੋ, ਉਸ ਦੇ ਵਿੱਚ ਤਾਂ ਇੱਕ ਅੱਡ ਸਟ੍ਰੈਟਜੀ ਹੈ। ਜਿੱਦਾਂ ਹੁਣ ਲੇਬਰ ਇੰਸਪੈਕਟਰ ਦਾ ਪੇਪਰ ਹੋਇਆ ਸੀ, ਬੱਚੇ ਬੋਲ ਰਹੇ ਸੀ ਮਾਡਰਨ ਹਿਸਟਰੀ ਆਊਗੀ, ਬਟ ਆ ਗਈ ਕੀ? Ancient history. But T C S ਦਾ ਇੱਕ ਫਾਈਨਲ ਜਿਹੜਾ ਪੈਟ ਰੂਲ ਰਿਹਾ ਹੈ, ਉਹ ਕੀ ਰਿਹਾ? ਸਟੈਟਿਕ ਜੀਕੇ ਨੂੰ ਜ਼ਰੂਰ ਲੈ ਕੇ ਚੱਲਦੇ ਆ। ਹੁਣੇ ਮੇਰੇ ਕੋਲ ਐਸਐਸਸੀ ਦੀ ਇੱਕ ਕਿਤਾਬ ਮੈਂ ਰੀਡ ਕੀਤੀ ਸੀ ਐਮਸੀਕਿਊ ਦੀ, ਮੈਂ ਦੇਖਿਆ, ਦੇਖੋ ਹੁਣੇ ਜਿਹੜੇ ਲੇਟੈਸਟ ਐਗਜ਼ਾਮ ਹੋ ਰਿਹਾ, ਸਟੈਟਿਕ ਜੀਕੇ ਦੇ ਕੁਐਸਚਨਾਂ ਦੀ ਪੂਰੀ ਤਰ੍ਹਾਂ ਉਹਨਾਂ ਨੇ ਭਰਮਾਰ ਪਾਈ ਹੋਈ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਸਟੈਟਿਕ ਜੀਕੇ ਤੇ ਕਰੰਟ ਅਫੇਅਰ ਨੂੰ ਤੁਸੀਂ ਕੀ ਕਰੋਗੇ? ਬਾਕੀ ਆਪਾਂ ਆਪਣੇ ਜੀਕੇ ਜੀਐਸ ਵਾਸਤੇ ਮਾਡਰਨ ਹਿਸਟਰੀ ਦੀ ਜਿੱਦਾਂ ਕੀ ਲੈ ਕੇ ਆਏ ਸੀਗੇ, ਮੈਰਾਥਨ ਲੈ ਕੇ ਆਏ ਸੀ, ਉਦਾਂ ਹੀ ਆਪਾਂ ਪੋਲਿਟੀ ਜੀਓਗ੍ਰਾਫੀ ਦੀ ਮੈਰਾਥਨ ਆਪਾਂ ਉਹਦੇ ਉਸ ਬੈਚ 'ਚ ਪਾਵਾਂਗੇ। ਤਿੰਨ ਘੰਟੇ ਚਾਰ ਘੰਟੇ ਦੀ ਆਪਾਂ ਕਵਰ ਕਰਵਾ ਦਾਂਗੇ। ਬਟ ਮੇਨ ਜਿਹੜਾ ਮੁੱਦਾ ਰਹੂਗਾ ਉਹ ਕੀ ਰਹੂਗਾ? ਸਟੈਟਿਕ ਜੀਕੇ ਤੇ ਡੇਲੀ ਕਰੰਟ ਅਫੇਅਰ। ਇੰਨਾ ਕਰ ਲਓਗੇ, ਬਹੁਤ ਹੈ। ਅੱਛਾ, ਹੁਣ ਮੈਥ ਦੀ ਗੱਲ ਰਹੀ, ਟੋਟਲ ਜੀ ਦਸ ਚੈਪਟਰ ਨੇ ਔਰ ਔਰ ਦਸ ਚੈਪਟਰ ਕਿਸ ਦੇ ਨੇ? ਅਰਥਮੈਟਿਕ ਦੇ ਚੈਪਟਰ ਹੈਗੇ ਨੇ। ਯਾਨੀ ਕਹਿਣ ਦਾ ਮਤਲਬ ਹੈ ਕਿ ਮੈਥ ਦੇ ਵਿੱਚ ਜਿਹੜਾ ਆਪਾਂ ਫੋਕਸ ਕਰਨਾ ਹੈ, ਇੱਕ ਤਾਂ ਅਰਿਥਮੈਟਿਕ ਤੇ ਕਰਨਾ ਤੇ ਇੱਕ ਜਿਹੜਾ ਆਪਣੇ ਕੋਲ ਆ ਜਾਊਗਾ ਜੀ ਇੱਥੇ, ਉਹ ਨੰਬਰ ਸਿਸਟਮ ਆ ਜਾਊਗਾ। ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੰਬਰ ਸਿਸਟਮ ਨੂੰ ਅਰਥਮੈਟਿਕ ਦਾ ਪਾਰਟ ਕਹਿੰਦੇ ਨੇ, ਬਟ ਨੰਬਰ ਸਿਸਟਮ ਮੈਥ ਦਾ ਇੱਕ ਅੱਡ ਪਾਰਟ ਹੈ, ਠੀਕ ਹੈ। ਜੇ ਤੁਸੀਂ ਦਿੱਲੀ ਵਗੈਰਾ ਤਿਆਰੀ ਕਰਨ ਜਾਂਦੇ ਹੋ ਤਾਂ ਤੁਹਾਨੂੰ ਅਰਥਮੈਟਿਕ ਦਾ ਟੀਚਰ ਅੱਡ ਮਿਲੂਗਾ, ਨੰਬਰ ਸਿਸਟਮ ਦਾ ਅੱਡ ਮਿਲੂਗਾ, ਐਡਵਾਂਸ ਦੇ ਵਿੱਚ ਅਲਜੈਬਰਾ ਦਾ ਅੱਡ ਮਿਲੂਗਾ, ਟ੍ਰਿਗਨੋਮੈਟਰੀ ਦਾ ਅੱਡ ਮਿਲੂਗਾ। ਤਾਂ ਮੇਰਾ ਕਹਿਣ ਦਾ ਮਤਲਬ ਆਹੀ ਹੈ ਕਿ ਨੰਬਰ ਸਿਸਟਮ ਦਾ ਜਿਹੜਾ ਟੌਪਿਕ ਹੈ ਉਹ ਅਰਥਮੈਟਿਕ ਤੋਂ ਡਿਫਰੈਂਟ ਹੈ। ਤਾਂ ਇਹ ਦੋਨੋਂ ਦੀਆਂ ਦੋਨੋਂ ਚੀਜ਼ਾਂ ਆਪਾਂ ਕਿਸ ਦੇ ਵਿੱਚ ਕਰਾਂਗੇ? ਮੈਥ ਦੇ ਵਿੱਚ। ਹੁਣ ਜੇ ਗੱਲ ਆ ਜਾਂਦੀ ਹੈ ਰੀਜ਼ਨਿੰਗ ਦੀ, ਤਾਂ ਰੀਜ਼ਨਿੰਗ ਦੇ ਵਿੱਚ ਕੁਛ ਨਹੀਂ ਛੱਡਣਾ।
ਕਿਤਾਬ ਦਾ ਪੰਨਾ ਪੰਨਾ ਆਪਾਂ ਪੜ੍ਹਨਾ ਹੈ ਕਿ ਰੀਜ਼ਨਿੰਗ ਦੇ ਵਿੱਚ ਕੀ ਆਊਗਾ, ਕੀ ਨਹੀਂ ਆਊਗਾ। ਇੱਕ ਇੱਕ ਚੀਜ਼ ਤੇ ਆਪਾਂ ਗੌਰ ਕਰਕੇ ਚੱਲਣੀ ਹੈ ਰੀਜ਼ਨਿੰਗ ਦੇ ਵਿੱਚ, ਵਰਬਲ, ਨੋਨ ਵਰਬਲ ਦੋਨੋਂ ਚੀਜ਼ਾਂ, ਕਿਉਂਕਿ ਰੀਜ਼ਨਿੰਗ ਲੈਂਥ ਈਜ਼ੀ ਆਉਂਦੀ ਹੈ ਬਟ ਲੈਂਥੀ ਆਉਂਦੀ ਹੈ। ਪਿੱਛੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ Punjab police constable ਦਾ ਪੇਪਰ ਹੋਇਆ ਸੀ, ਉਸ ਦੇ ਵਿੱਚ ਬੱਚਿਆਂ ਨੂੰ ਦਿੱਕਤ ਇਹ ਆਈ ਕਿ ਮੈਮ, ਅਸੀਂ ਸਾਰੇ ਕੁਐਸਚਨ ਦੇਖ ਵੀ ਨਹੀਂ ਪਾਏ। ਤਾਂ ਉਹਦਾ ਸੋਲਿਊਸ਼ਨ ਇੱਕੋ ਹੀ ਹੈ ਜੀ, ਰੱਜ ਕੇ ਪ੍ਰੈਕਟਿਸ। ਤੇ ਉਹ ਆਪਣੀ ਉਦੋਂ ਹੀ ਹੋ ਸਕਦੀ ਹੈ ਜਦੋਂ ਆਪਣਾ ਸਿਲੇਬਸ ਹੋਵੇ, ਕਵਰ ਹੋਵੇ। ਤਾਂ ਸਿਲੇਬਸ ਕਵਰ ਹੋ ਗਿਆ ਤਾਂ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ। ਅੱਛਾ, ਇੰਗਲਿਸ਼ ਦੀ ਜੇ ਮੈਂ ਗੱਲ ਕਰਾਂ ਤਾਂ ਇੰਗਲਿਸ਼ ਦੇ ਡੇਲੀ ਆਪਾਂ ਕੀ ਕਰਿਆ ਕਰਾਂਗੇ? ਪੰਦਰਾਂ ਪੰਦਰਾਂ ਵਰਡ ਜਿਹੜੇ ਨੇ ਉਹ ਵੋਕੈਬ ਦੇ ਕਰਿਆ ਕਰਾਂਗੇ। ਨਾਲ ਦੀ ਨਾਲ ਇੱਕ ਚੈਪਟਰ ਕਿਸ ਦਾ ਸਟਕਾ ਦੇਣਾ ਆਪਾਂ? ਗ੍ਰਾਮਰ ਦਾ, ਠੀਕ ਹੈ। ਉਸ ਤੋਂ ਬਾਅਦ ਪੰਜਾਬ ਜੀਕੇ ਕੁਛ ਵੀ ਨਹੀਂ ਛੱਡਣਾ। ਪੰਜਾਬ ਜੀਕੇ ਆਪਾਂ ਸਾਰੀ ਪੜ੍ਹਨੀ ਹੈ, ਪੰਜਾਬੀ ਵੀ ਆਪਾਂ ਸਾਰੀ ਪੜ੍ਹਨੀ ਹੈ। ਤਾਂ ਮੇਰੇ ਕਹਿਣ ਦਾ ਮੇਨ ਮਕਸਦ ਕੀ ਹੈ? ਪੇਪਰ ਕਰਵਾਉਣ ਵਾਲੇ, ਕਰੈਕ ਕਰਵਾਉਣ ਵਾਲੇ ਸਬਜੈਕਟ ਨੇ ਜੀਕੇ, ਜੀਐਸ, ਮੈਥ, ਰੀਜ਼ਨਿੰਗ, ਤੇ ਉਹਨਾਂ ਦੇ ਵਿੱਚੋਂ ਕੀ ਆਉਂਦਾ ਉਹ ਮੈਂ ਤੁਹਾਨੂੰ ਦੱਸਿਆ ਕਿ T C S ਜਿਹੜਾ ਪੇਪਰ ਕੰਡਕਟ ਕਰਵਾਉਂਦੀ ਹੈ, ਉਸ ਦੇ ਵਿੱਚ ਸਟੈਟਿਕ ਜੀਕੇ ਤੇ ਮੈਥ ਦੇ ਵਿੱਚ ਅਰਥਮੈਟਿਕ ਤੇ ਰੀਜ਼ਨਿੰਗ ਵਿੱਚ ਆਪਾਂ ਕੋਈ ਛੱਡਣਾ ਨਹੀਂ ਹੈਗਾ, ਵੀ ਇਹ ਆਪਣੀ ਸਟ੍ਰੈਟਜੀ ਰਹਿਣੀ ਚਾਹੀਦੀ ਹੈ। ਤੇ ਪੰਜਾਬ ਜੀਕੇ ਤੇ ਪੰਜਾਬੀ, ਇਹਨਾਂ ਨੂੰ ਆਪਾਂ ਕਰਨਾ ਡੇਲੀ। ਜੇ ਸੈਲਫ ਸਟੱਡੀ ਵੀ ਕਰਦੇ ਹੋ ਤਾਂ ਗ੍ਰਾਮਰ ਦਾ ਇੱਕ ਟੌਪਿਕ ਡੇਲੀ ਕਰਿਆ ਕਰੋ। ਯਾਨੀ ਕਿ ਕਹਿਣ ਦਾ ਮਤਲਬ ਹੈ ਮੋਟੇ-ਮੋਟੇ ਰੂਲ ਪੜ੍ਹ ਕੇ ਉਹਦੇ ਦਸ ਪੰਦਰਾਂ ਕੁਐਸਚਨ ਪ੍ਰੈਕਟਿਸ, ਉਸ ਤੋਂ ਬਾਅਦ ਪੰਦਰਾਂ ਪੰਦਰਾਂ ਵਰਡ, ਜਿੱਦਾਂ ਕਿ ਪੰਦਰਾਂ ਪੰਦਰਾਂ ਦਾ ਮਤਲਬ ਇਹ ਹੈ ਕਿ ਪੰਦਰਾਂ, ਜਿੱਦਾਂ ਕਿ ਤੁਸੀਂ ਵਨ ਵਰਡ ਕਰ ਲਏ, ਪੰਦਰਾਂ ਤੁਸੀਂ ਐਂਟੋਨੀਅਮ ਸਿਨੋਨੀਅਮ ਕਰ ਲਏ, ਐਵੇਂ ਕਰ ਕਰਕੇ ਡੇਲੀ ਤੁਸੀਂ ਦੇਖੋਗੇ, ਜੇ ਤੁਸੀਂ ਤੀਹ ਡੇਜ਼ ਦੇ ਵਿੱਚ ਵੀ ਜੇ ਤਿਆਰੀ ਕਰਦੇ ਹੋ ਤਾਂ ਤੀਹ ਡੇਜ਼ ਦੇ ਵਿੱਚ ਜੇ ਤੁਸੀਂ ਤਿੰਨ ਚਾਰ ਘੰਟੇ ਵੀ ਦੇ ਰਹੇ ਹੋ ਤਾਂ ਤੁਹਾਡੀ ਪ੍ਰੀਪਰੇਸ਼ਨ ਬਹੁਤ ਵਧੀਆ ਹੋ ਰਹੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰ ਲਾ ਸਕਦੇ ਹੋ? ਰਿਵੀਜ਼ਨ। ਅੱਛਾ, ਹੁਣ ਮੁੱਦਾ ਆਉਂਦਾ ਪੇਪਰ ਕਦੋਂ ਹੋ ਸਕਦਾ ਹੈ, ਠੀਕ ਹੈ। ਪੇਪਰ ਦੇਖੋ ਪਿੱਛੇ ਹੋਇਆ ਸੀ ਜੁਲਾਈ ਦੇ ਵਿੱਚ, ਬਟ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ ਜਿਹੜਾ ਪੇਪਰ ਹੋਊਗਾ ਨਾ, ਅਪ੍ਰੈਲ ਲਾਸਟ ਜਾਂ ਮਈ ਸਟਾਰਟਿੰਗ, ਇੱਥੇ ਤੁਸੀਂ ਮੰਨ ਕੇ ਚੱਲ ਸਕਦੇ ਹੋ ਕਿ ਪੇਪਰ ਹੋ ਸਕਦਾ। ਤੇ ਇਸ ਨੂੰ ਹੀ ਪੀਕ ਪੁਆਇੰਟ ਤੁਸੀਂ ਲੈ ਕੇ ਚੱਲੋ ਸਿਲੇਬਸ ਪਲੱਸ ਵਿੱਚ ਕੀ ਰਿਵੀਜ਼ਨ ਵਾਸਤੇ। ਤੇ ਸਾਡੇ ਨਾਲ ਜੁੜਨਾ ਹੈ ਤਾਂ ਅਸੀਂ ਖੁੱਲਾ ਸੱਦਾ ਦਿੰਨੇ ਆ। ਦੇਖੋ, ਪੀਡੀਐਫ ਸਾਡੇ ਕੋਲੋਂ ਮਿਲੂਗੀ, ਕਲਾਸਿਸ ਅਸੀਂ ਦੇਵਾਂਗੇ, ਤੁਸੀਂ ਸਿਰਫ ਰਿਵੀਜ਼ਨ ਕਰਨੀ ਹੈ ਤੇ ਰਿਵੀਜ਼ਨ ਕਰਨ ਦਾ ਤਰੀਕਾ ਵੀ ਅਸੀਂ ਦੱਸਾਂਗੇ। ਬਸ ਬਣੀ ਬਣਾਈ ਖੀਰ ਜਿਹੜੀ ਹੈ ਉਹ ਤੁਸੀਂ ਪਚਾਣੀ ਹੈ, ਕਿਵੇਂ ਪਚਾ ਸਕਦੇ ਆ ਬਸ, ਠੀਕ ਹੈ। ਕਲੀਅਰ ਹੈ ਇੰਨੀ ਗੱਲ? ਤੇ ਅੱਛਾ, ਉਸ ਤੋਂ ਬਾਅਦ ਦੇਖੋ, ਹਾਂ, ਆਪਣੇ ਕੀ ਕਹਿੰਦੇ ਨੇ, ਹੁਣ ਜਿਹੜੀ ਗੱਲ ਹੈ ਕਿ ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਥੱਲੇ ਨੰਬਰ ਦੇ ਰੱਖਿਆ ਇੱਕ, ਉਸ ਤੇ ਤੁਸੀਂ ਕਾਲ ਕਰਕੇ ਵੀ ਇਨਕੁਆਇਰੀ ਲੈ ਸਕਦੇ ਹੋ। ਬਾਕੀ ਬੈਚ ਪਰਚੇਜ ਕਰ ਲਿਓ, ਬਹੁਤ ਵਧੀਆ ਬੈਚ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਰਿਵੀਜ਼ਨ ਕਲਾਸਿਸ ਫੁੱਲ ਕਰਵਾਵਾਂਗੇ। ਕੱਲ ਦਸ ਵਜੇ ਕਲਾਸ ਰਹੂਗੀ ਆਪਣੀ ਪੰਜਾਬ ਜੀਕੇ ਦੀ ਤੇ ਸਾਢੇ ਗਿਆਰਾਂ ਆਪਣੀ ਕਲਾਸ ਰਹੂਗੀ ਇੰਡੀਆ ਜੀਕੇ ਦੀ। ਉਸ ਕਲਾਸ ਵਿੱਚ ਵੀ ਜ਼ਰੂਰ ਆਇਓ। Thank you so much.